ਸੱਤਾਧਾਰੀ ਰਿਪਬਲਿਕਨਾਂ ਅਤੇ ਵਿਰੋਧੀ ਡੈਮੋਕਰੇਟਸ ਦੇ ਵਿਚਕਾਰ ਸਰਕਾਰੀ ਖਰਚਿਆਂ, ਖਾਸ ਕਰਕੇ ਸਿਹਤ ਸੰਭਾਲ ਸਬਸਿਡੀਆਂ ਨੂੰ ਲੈ ਕੇ ਚੱਲ ਰਹੀ ਰਾਜਨੀਤਿਕ ਜੰਗ ਚੱਲ ਰਹੇ ਸ਼ਟਡਾਊਨ ਉੱਤੇ ਜਨਤਾ ਦੇ ਗੁੱਸੇ ਨੂੰ ਵਧਾ ਦਿੱਤਾ ਹੈ। ਦੇਸ਼ ਦੇ ਕੁਝ ਪ੍ਰਮੁੱਖ ਅਖਬਾਰਾਂ ਦੇ ਹਾਲੀਆ ਸਰਵੇਖਣ ਦੇ ਨਤੀਜੇ ਦਰਸਾਉਂਦੇ ਨੇ ਕਿ ਜਨਤਾ ਮੌਜੂਦਾ ਸਥਿਤੀ ਦੇ ਲਈ ਵਿਰੋਧੀ ਡੈਮੋਕਰੇਟਸ ਦੇ ਨਾਲ ਰਾਸ਼ਟਰਪਤੀ ਟਰੰਪ ਨੂੰ ਜ਼ਿਆਦਾ ਦੋਸ਼ੀ ਠਹਿਰਾਉਂਦੀ ਹੈ। ਵਾਸ਼ਿੰਗਟਨ ਪੋਸਟ ਦੇ ਇੱਕ ਸਰਵੇਖਣ ਦੇ ਵਿੱਚ 47% ਉੱਤਰਦਾਤਾਵਾਂ ਨੇ ਕਿਹਾ ਕਿ ਟਰੰਪ ਅਤੇ ਉਹਨਾਂ ਦੀ ਰਿਪਬਲਿਕਨ ਪਾਰਟੀ ਅੰਸ਼ਕ ਸੰਘੀ ਸਰਕਾਰ ਦੇ ਬੰਦ ਦੇ ਲਈ ਮੁੱਖ ਤੌਰ ਤੇ ਜ਼ਿੰਮੇਵਾਰ ਸਨ, ਜਦੋਂ ਕਿ 30% ਨੇ ਡੈਮੋਕਰੇਟਸ ਨੂੰ ਦੋਸ਼ੀ ਠਹਿਰਾਇਆ। ਉਸੇ ਸਰਵੇਖਣ ਦੇ ਵਿੱਚ 23% ਨੇ ਕਿਹਾ ਕਿ ਉਹ ਅਨਿਸ਼ਚਿਤ ਸਨ ਅਤੇ ਸ਼ਟਡਾਊਨ ਦੇ ਲਈ ਮੁੱਖ ਤੌਰ ਤੇ ਜ਼ਿੰਮੇਵਾਰ ਕੌਣ ਸੀ। 66% ਉੱਤਰਦਾਤਾਵਾਂ ਨੇ ਕਿਹਾ ਕਿ ਉਹ ਸ਼ਟਡਾਊਨ ਬਾਰੇ ਬਹੁਤ ਜਾਂ ਕੁਝ ਹੱਦ ਤੱਕ ਚਿੰਤਤ ਸਨ, ਜਦੋਂ ਕਿ 34% ਨੇ ਕਿਹਾ ਕਿ ਉਹ ਥੋੜ੍ਹਾ ਜਾਂ ਬਿਲਕੁਲ ਨਹੀਂ ਚਿੰਤਤ ਸਨ। 1 ਅਕਤੂਬਰ ਨੂੰ ਕੀਤੇ ਗਏ ਇਸ ਸਰਵੇਖਣ ਦੇ ਵਿੱਚ ਰਾਸ਼ਟਰੀ ਪੱਧਰ ਉੱਤੇ 1010